ਰਿਵਾਜ ਚੱਲ ਪੈਂਦਾ ਹੈ। ਰਿਵਾਜ ਐਸਾ ਚੱਲਦਾ ਹੈ, ਪਹਿਲਾਂ ਤੰਗ ਮੂਹਰੀ ਦੀ ਪੈਂਟ ਹੁੰਦੀ ਸੀ, ਲੋਕ ਔਖੇ ਵੀ ਪਾਉਂਦੇ ਸੀ, ਤੰਗ ਵੀ ਰਹਿੰਦੇ ਸੀ, ਬੈਠਿਆ ਵੀ ਨਹੀਂ ਜਾਂਦਾ ਸੀ, ਪਰ ਰਿਵਾਜ ਸੀ, ਪਾਉਂਦੇ ਜ਼ਰੂਰ ਸੀ। ਇੱਕ ਟਾਈਮ ਸੀ, ਫਿਰ ਬੈਲ ਬੋਟਮ ਦਾ ਟਾਈਮ ਆਇਆ। ਬੈਲ ਬੋਟਮ ਲੋਕਾਂ ਨੇ ਉਹ ਛੱਡਤੀਆਂ, ਬੈਲ ਬੋਟਮ ਸਵਾ ਲੀਆਂ। ਇਹ ਰਿਵਾਜ ਆਇਆ ਸੀ ਇੱਕ ਝਾੜੂ ਦਾ। ਹਰੇਕ ਹੀ ਜਿਵੇਂ ਨਾ ਨਵੀਂ ਬਹੂ ਆਉਂਦੀ ਆ, ਪੁਰਾਣੇ ਸਮੇਂ 'ਚ ਹੁੰਦਾ ਘੁੰਡ ਚੱਕ ਕੇ ਦੇਖਦੇ ਸੀ। ਬੱਚਾ ਵੀ ਕਹਿੰਦਾ, ਮੈਂ ਨਵੀਂ ਆਂਟੀ ਆਈ, ਇਹਨੂੰ ਦੇਖਣਾ। ਨਣਦਾਂ ਕਹਿੰਦੀ ਆ, ਮੈਂ ਭਰਜਾਈ ਦਾ ਮੂੰਹ ਪਹਿਲਾਂ ਦੇਖਣਾ। ਦਿਓਰ ਕਹਿੰਦਾ, ਮੈਂ ਦੇਖਣਾ ਪੰਜ ਰੁਪਈਏ ਦੇ ਕੇ ਮੂੰਹ। ਜਿਵੇਂ ਨਵੀਂ ਮਕਲਾਵੇ ਆਈ ਵਹੁਟੀ ਦਾ ਚਾਅ ਮੂੰਹ ਦੇਖਣ ਹੁੰਦਾ, ਸਾਰਾ ਪਰਿਵਾਰ ਖੁਸ਼ੀ ਨਾਲ ਪੱਬਾਂ ਭਾਰ ਹੋਇਆ ਹੁੰਦਾ, ਇਦਾਂ ਝਾੜੂ ਨੂੰ ਮੋਹਰ ਲਾਉਣ ਤੇ ਲੋਕ ਪੱਬਾਂ ਭਾਰ ਹੋਏ ਸੀ। ਤੁਹਾਡਾ ਕਸੂਰ ਨਹੀਂ, ਇਹ ਕੁਦਰਤੀ ਬਦਲਾਅ ਆਉਂਦਾ ਹੈ ਔਰ ਬਦਲਾਅ ਨਾ ਆਉਂਦਾ, ਫਿਰ ਚੰਗੇ ਮਾੜੇ ਦਾ ਪਤਾ ਵੀ ਨਹੀਂ ਲੱਗਦਾ। ਜੇ ਸੱਚ ਦੇ ਨਾਲ ਝੂਠ ਨਾ ਹੋਵੇ ਤੇ ਸੱਚ ਦਾ ਵੀ ਪਤਾ ਨਾ ਲੱਗੇ। ਜੇ ਸੋਨੇ ਦੇ ਨਾਲ ਪਿੱਤਲ ਨਾ ਹੋਵੇ ਤੇ ਸੋਨੇ ਦਾ ਪਤਾ ਨਾ ਹੋਵੇ। ਝੂਠ ਨਾਲ ਸੱਚ ਦਾ ਵੀ ਜ਼ਰੂਰ ਹੋਣਾ ਚਾਹੀਦਾ ਹੈ। ਔਰ ਪਤਾ ਲੱਗਦਾ ਹੈ ਜਦੋਂ ਤੁਸੀਂ ਬਦਲਦੇ ਹੋ। ਬਦਲਾਅ ਤੋਂ ਬਾਅਦ ਪਤਾ ਲੱਗਦਾ ਹੈ, ਫਿਰ ਬੰਦਾ ਕਹਿੰਦਾ, ਯਾਰ, ਉਹਦੇ ਨਾਲ ਤਾਂ ਉਹ ਹੀ ਚੰਗੇ ਸੀ। ਮੈਨੂੰ ਅਫਸੋਸ ਨਹੀਂ ਹੈ, ਅਫਸੋਸ ਇਸ ਗੱਲ ਦਾ ਹੈ, ਜਿੰਨੀ ਸਪੀਡ ਨਾਲ ਲੋਕਾਂ ਨੇ ਉਮੀਦਾਂ ਨਾਲ ਵੋਟਾਂ ਪਾਈਆਂ ਸੀ, ਲੋਕਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ। ਕੋਈ ਵੀ ਕੰਮ ਨਾ ਹੋਵੇ ਸ਼ਹਿਰ ਦਾ, ਗੱਲਾਂ ਕਰਨੀਆਂ, ਕਹਿੰਦਾ ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀਂ ਵੱਡੀ ਜਠਾਣੀ। ਕੰਮ ਤਾਂ ਜਠਾਣੀ ਕਰਦੀ ਹੈ, ਗੱਲਾਂ ਮੈਂ ਜ਼ਿਆਦਾ ਕਰਦੀ ਹਾਂ। ਇਹ ਠੀਕ ਹੈ, ਇਹਨਾਂ ਨੂੰ ਗੱਲਾਂ ਆਉਂਦੀਆਂ ਨੇ, ਇਹ ਗੱਲਾਂ ਕਰਦੇ ਨੇ ਤੇ ਸਾਨੂੰ ਰੱਬ ਨੇ ਸਮੱਥ ਦਿੱਤੀ ਹੈ, ਅਸੀਂ ਕੰਮ ਕਰਦੇ ਹਾਂ। ਅਸੀਂ ਸੌ ਕਰੋੜ ਰੁਪਇਆ ਲਾਇਆ ਪੰਜਾਬ ਸਰਕਾਰ ਦਾ ਨਾਭੇ ਤੇ, ਬੱਤੀ ਹਜ਼ਾਰ ਪੈਨਸ਼ਨਾਂ ਲਾਈਆਂ ਨੇ।